ਗੁੱਡ ਮਾਰਨਿੰਗ ਫਰੈਂਡਸ, ਜਿਨ੍ਹਾਂ ਲੋਕਾਂ ਨੂੰ ਯੂਰਿਕ ਐਸਿਡ ਐਂਡ ਗਠੀਏ ਕਾਰਨ ਜਿਨ੍ਹਾਂ ਦੇ ਸਰੀਰ ਦੇ ਹਰ ਅੰਗ ਦਰਦ ਕਰਦੇ ਆ, ਜੋੜਾਂ ਵਿੱਚ ਕੜਕੜ ਦੀ ਆਵਾਜ਼ ਆਉਂਦੀ ਆ, ਗੋਡਿਆਂ ਵਿੱਚ ਸੋਜ ਰਹਿੰਦੀ ਆ, ਜਿਸ ਕਾਰਨ ਗੋਡਿਆਂ ਵਿੱਚੋਂ ਕੜਕੜ ਦੀ ਆਵਾਜ਼ ਆਉਂਦੀ ਆ, ਕਿਤੇ ਅੰਗੂਠਾ ਦੁਖਦਾ, ਕਿਤੇ ਪੈਰ ਦਾ ਅੰਗੂਠਾ ਦੁਖਦਾ, ਕਿਤੇ ਹੱਥ ਦਾ ਅੰਗੂਠਾ ਦੁਖਦਾ, ਅੱਡੀ ਦਰਦ ਕਰਦੀ ਆ, ਕਲਾਈ ਦਾ ਗੁੱਟ ਦਰਦ ਕਰਦੇ ਆ, ਕੂਹਣੀ 'ਚ ਦਰਦ ਕਰਦੇ ਆ, ਜਿਨ੍ਹਾਂ ਨੂੰ ਸਰਵਾਈਕਲ ਦੀ ਸਮੱਸਿਆ ਵਾ, ਸ਼ੋਲਡਰ ਪੇਨ ਕਰਦੇ ਆ, ਜਿਸ ਕਾਰਨ ਬਾਹਾਂ ਵਿੱਚ ਸੁੰਨਾਪਣ ਰਹਿੰਦਾ ਵਾ, ਗਰਦਨ ਵੀ ਦਰਦ ਕਰਦੀ ਰਹਿੰਦੀ ਹੈ। ਜਿਨ੍ਹਾਂ ਲੋਕਾਂ ਨੂੰ ਰੀੜ੍ਹ ਦਰਦ ਆ, ਸਿਆਟਕਾ ਨਰਵ ਪੇਨ ਆ, ਪਿੱਠ ਪਿੱਛੋਂ ਤੜਾਗੀ ਵਾਲੀ ਅੱਡੀ ਤੋਂ ਦਰਦ ਸ਼ੁਰੂ ਹੋ ਕੇ, ਹੱਡੀ 'ਚੋਂ ਦਰਦ ਸ਼ੁਰੂ ਹੋ ਕੇ ਪੈਰ ਦੀ ਅੱਡੀ ਤੱਕ ਜਾਂਦਾ ਵਾ, ਜੋੜਾਂ ਵਿੱਚ ਸੁੰਨਾਪਣ ਰਹਿੰਦਾ ਵਾ। ਜਿਨ੍ਹਾਂ ਲੋਕਾਂ ਨੂੰ ਕਮਰ ਦਰਦ ਦੀ ਸ਼ਿਕਾਇਤ ਆ, ਪਿੱਠ 'ਚ ਦਰਦ ਆ, ਡਿੱਗਣ ਕਾਰਨ ਜਾਂ ਐਂਟੀਬਾਇਓਟਿਕ ਦਵਾਈਆਂ ਖਾਣ ਨਾਲ ਦਰਦ ਦੀ ਸਮੱਸਿਆ, ਪਿੱਠ ਦੁਖਦੀ ਆ, ਦਰਦ ਦੀ ਸਮੱਸਿਆ ਆਉਂਦੀ ਆ। ਹੋਮਿਓਪੈਥੀ ਵਿੱਚ ਗਠੀਆ, ਯੂਰਿਕ ਐਸਿਡ, ਜੋੜਾਂ ਵਿੱਚ ਕੜ ਕੜ ਦੀ ਆਵਾਜ਼, ਸਰਵਾਈਕਲ ਕਮਰ ਦਰਦ ਤੇ ਸਿਆਟਕ ਨਰਵ ਦੀ ਬਹੁਤ ਵਧੀਆ ਦਵਾਈ ਦਿੱਤੀ ਜਾਂਦੀ ਆ। 3 ਤੋਂ 6 ਮਹੀਨੇ ਲਗਾਤਾਰ ਦਵਾਈ ਖਾ ਕੇ ਤੁਸੀਂ ਗਠੀਏ, ਯੂਰਿਕ ਐਸਿਡ, ਜੋੜਾਂ ਵਿੱਚ ਕੜ ਕੜ ਦੀ ਆਵਾਜ਼, ਸਰਵਾਈਕਲ, ਪਿੱਠ ਦਰਦ ਕਰਦੀ ਆ, ਰੀੜ੍ਹ ਦਾ ਦਰਦ ਆ, ਇਸ ਤੋਂ ਬਿਲਕੁਲ ਆਰਾਮ ਪਾ ਸਕਦੇ ਹੋ। 95 90568 05768 'ਤੇ ਕਾਲ ਕਰੋ। ਸਾਰੀ ਕੇਸ ਕਾਉਂਸਲਿੰਗ ਕਰਕੇ ਸਿਰਫ ਇੱਕ ਮਹੀਨੇ ਦੀ ਦਵਾਈ 200 ਰੁਪਏ ਦਿੱਤੀ ਜਾਂਦੀ ਆ। ਅਗਰ ਤੁਸੀਂ ਇਲਾਜ ਕਰਾਉਣਾ ਚਾਹੁੰਦੇ ਹੋ, 90568 05768 'ਤੇ ਕਾਲ ਕਰੋ। ਧੰਨਵਾਦ ਜੀ।